ਹੁਣ ਜਿਵੇਂ ਮੰਤਰੀ ਆ, ਆਪਣਾ ਪ੍ਰਧਾਨ ਮੰਤਰੀ ਆ, ਮੁੱਖ ਮੰਤਰੀ ਆ, ਉਹ ਤੋਂ ਪਬਲਿਕ ਨੇ ਲੇਖਾ ਜੋਖਾ ਲੈਣਾ ਵੀਰੇ, ਆਪਣੇ ਚਾਹੇ ਲਾਣੇਦਾਰ ਆ, ਪਹਿਲਾਂ ਉਹ ਪਬਲਿਕ ਆ ਜਿਹੜੀ ਉਹ ਰੱਬ ਹੁੰਦੀ ਆ। ਮੇਰਾ ਗੁਰੂ ਕਹਿੰਦਾ ਸੀ ਵੀ ਜੇ ਝੂਠਾ ਹੈ, ਜੇ ਤੂੰ ਤੇ ਸੱਚ ਬੋਲੇ, ਉਹ ਤੇਰੀ ਕਦਰ ਨਹੀਂ ਹੋਣੀ ਉੱਥੇ। ਝੂਠ ਦੇ ਵਿੱਚ ਤੈਨੂੰ ਝੂਠ ਹੀ ਬੋਲਣਾ ਪਊਗਾ ਤਾਂ ਕੁਝ ਮਿਲਣਾ। ਪਰ ਆਪਾਂ ਝੂਠ ਬੋਲਦੇ ਨਹੀਂ, ਆਪਾਂ ਤਾਂ ਦੇਖਦੇ ਹਾਂ ਸੱਚ ਆ, ਠੀਕ ਆ, ਮੰਨਦਾ, ਮਾਨੋ ਨਾ ਮਾਨੋ ਆਪ ਆਪਕੀ ਬਾਤ, ਵੀ ਉਹ ਤੈਂ ਸੋਚਣਾ ਵੀ ਤੈਂ ਮੰਨਣੀ ਆ ਕਿ ਨਹੀਂ, ਹੈ ਨਾ। ਆਪਣਾ ਇਹ ਵਿਚਾਰ ਹੁੰਦਾ ਵੀ ਆਪਾਂ ਆਪਣੇ ਗੁਰੂ ਨਾਲ ਲਿੰਕ ਰੱਖ ਕੇ ਆਪਣੇ ਮਨ ਨੂੰ ਸੁਧਾਰਨਾ। ਸ਼ਨੀਦੇਵ ਇਹੀ ਕਹਿੰਦੇ ਨੇ। ਹੁਣ ਜਿਹਨੂੰ ਪਤਾ ਹੀ ਨਹੀਂ ਗਾ, ਮੇਰੇ ਵਰਗਾ ਬਿਮਾਰ ਆ, ਖਬਲ ਖਬਲ ਸਿੱਟੀ ਜਾਂਦਾ ਅੰਦਰ ਅੰਦਰ ਇੱਕ ਟੈਂਕੀ ਆ ਬੰਦੇ ਨੇ, ਜਿਵੇਂ ਆਮ ਬਣਾਈ ਆ ਉਦਾਹਰਨਾਂ ਨੇ ਬੰਦੇ ਦੀਆਂ, ਗੱਡੀ ਬਣਾਈ ਆ, ਉਹਨੂੰ ਟੈਂਕੀ ਪਹਿਲਾਂ ਲਾਉਂਦੇ ਨੇ ਬਾਈ। ਇਹ ਢਿੱਡ ਵੀ ਉਹਨੇ ਟੈਂਕੀ ਲਾਈ ਆ ਮਹਾਰਾਜ ਨੇ। ਫਿਰ ਤਾਂ ਇਹਨੇ ਆ ਫਸਲਾਂ ਫੁਸਲਾਂ ਦਰਖਤ ਫਿਰ ਰੱਬ ਨੇ ਲਾਉਣਾ ਨਹੀਂ ਸੀ ਪਹਿਲਾਂ, ਤਾਂ ਹੀ ਇਹਦਾ ਪ੍ਰਬੰਧ ਕਰਿਆ ਵੀ ਇਹਦਾ ਢਿੱਡ ਬੰਦਾ ਖਾਵੇ ਜੀਵੇ, ਕਿਸੇ ਦਾ ਦੁੱਖ ਸਮਝੇ, ਜਿਹੜਾ ਦੁੱਖ ਆਪਣਾ ਸਮਝਦਾ, ਐ ਨਹੀਂ ਵੀ ਉਹ ਸਮਝੇ ਨਾ, ਉਹ ਕਹੇ ਮਤਲਬ ਆ ਇਹਨੂੰ, ਹਨਾ। ਉਹਨਾਂ ਕੁ ਕਰੋ ਜਿੰਨਾ ਕੁ ਅਗਲਾ ਕਰਦਾ ਉਹਨਾਂ, ਹਨਾ, ਵੱਧ ਨਾ ਕਰੋ, ਉਹ ਵੀ ਨੁਕਸਾਨ ਆ। ਜਿਵੇਂ ਸ਼ਨੀਦੇਵ ਦਾ ਮੰਤਰ ਆ, ਓਮ ਸਮ ਸ਼ਨਿਆਇ ਨਮः, ਹਨਾ, ਇਹ ਸ਼ਨੀਦੇਵ ਉਹਨਾਂ ਸਮ ਕਰਦੇ ਮੈਨੂੰ, ਨਾ ਮੈਨੂੰ ਬੜਾ ਬਣਾਈ ਗਰਦਨ ਵੱਢੀ ਜਾਵੇ, ਨਾ ਬੜਾ ਪੈਰ ਬਣਾਈ ਪੈਰ ਵੱਢੇ ਜਾਣ, ਵੀ ਉਹਨੇ ਇੱਕ ਚਾਦਰ ਦੇ ਵਿੱਚ ਮੈਨੂੰ ਫਿੱਟ ਕਰਦੇ। ਹੁਣ ਪੈਰ ਆ, ਪੈਰ ਨੂੰ ਪ੍ਰਿਥਵੀ ਨਾਲ ਲੱਗਦਾ, ਚਰਨ ਹਨਾ, ਵਧੀਆ ਸ਼ਬਦ ਆ ਹੈਗਾ ਤਾਂ ਤੇਰਾ ਕਹਿਣਾ ਪੈਰ ਆ, ਕਿਉਂਕਿ ਉਹਨਾਂ ਦੇ ਜਿਨ੍ਹਾਂ ਦੇ ਵਧੀਆ ਆਚਾਰ ਹੁੰਦੇ ਨੇ, ਵਰਣ ਹਨਾ, ਸਾਰਾ ਕੁਝ ਵਧੀਆ, ਉਹਦੇ ਪੈਰਾਂ ਦੇ ਨਾਲੋਂ ਆਪਾਂ ਨੂੰ ਐਨਰਜੀ ਮਿਲਦੀ ਆ। ਐ ਨਹੀਂ ਵੀ ਪੈਰੀ ਹੱਥ ਲਾ ਗਈ, ਜਦ ਅੱਖ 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 ਨੇ ਦੇਖਣਾ ਬਾਈ। ਇਹ ਗੱਲ ਆ ਵੀ ਕਰਮ ਵੀ ਸ਼ਨੀਦੇਵ ਅੱਖ ਨਾਲ ਦੇਖਦੇ ਨੇ ਵੀ ਇਹਨੇ ਆਹ ਕੰਮ ਕਰਿਆ, ਇਹਨੇ ਮੰਨਿਆ ਨੀ ਗਾ, ਹਨਾ। ਕਿਸੇ ਦੀ ਵੀ ਭੈਣ ਭਾਈ, ਗੁਰੂ ਪੀਰ ਦੀ ਜਾਂ ਮਿੱਤਰ ਦੀ, ਇਹ ਆਪਣੀ ਚਲਾਈ ਆ, ਉਹ ਹੰਕਾਰ ਆ। ਜਿਹੜਾ ਮੰਨ ਲੈਂਦਾ ਤੇ ਉਹਨੂੰ ਫਾਇਦਾ ਹੁੰਦਾ ਕਿ ਨਹੀਂ? ਜਿਹਨੇ ਸੁਣਿਆ ਉਹਦਾ ਦੁੱਖਾਂ ਦਾ ਪਾਪ ਨਾਸ ਹੁੰਦਾ ਕਿ ਨਹੀਂ? ਇਹੀ ਗੱਲ ਆ ਵੀ ਇਹ ਰੱਬ ਤੋਂ ਮੰਗਦਾ ਹੀ ਨਹੀਂ ਕੋਈ। ਬੁੱਲੇ ਸ਼ਾਹ ਕਹਿੰਦਾ, ਬਾਣੀ ਵੀ ਇਹੀ ਕਹਿੰਦੀ ਆ। ਕਹਿੰਦੇ ਪਤਾ ਕੀ ਮੰਗਦਾ ਜਦੋਂ ਰੱਬ ਕਹਿੰਦਾ ਵੀ ਹਾਂ ਬਈ ਚਰਨਜੀਤ ਵੀ ਹੁਣ ਤੂੰ ਵਧੀਆ ਨਾ, ਵੀ ਕੀ ਲੈਣਾ? ਇਹ ਗੱਲ ਕਹਿਣੀ ਆ ਜੀ ਮਹਾਰਾਜ ਐਸ਼ ਪ੍ਰਸਤੀ ਦੇ ਦਿਓ, ਮਤਲਬ ਸਾਰੇ ਦੁਨੀਆ ਦਾ ਸੁੱਖ ਦੇ ਦਿਓ। ਸੁੱਖ ਨੂੰ ਖਪਾਉਣ ਵਾਸਤੇ ਤਾਂ ਨਹੀਂ ਮੰਗਦਾ ਵੀ ਉਹ ਕਿਵੇਂ ਖਪਦਾ, ਉਹ ਗੁਰੂ ਦੀ ਸ਼ਰਨ, ਜਿਵੇਂ ਮਹਾਰਾਜ ਜੀ ਕਹਿੰਦੇ ਨੇ ਲੰਗੜਾ ਲੰਗੜਾ ਜਾਂ ਪਿੰਗਲਾ ਜਿਹੜਾ ਤੁਰ ਨਹੀਂ ਸਕਦਾ, ਲੰਗੜਾ ਲੰਗੜਾ ਕੇ ਤੁਰਦਾ ਗਾ ਨਾ, ਪਿੰਗਲਾ ਇੱਕ ਹੁੰਦਾ ਜਿਵੇਂ ਮੈਂ ਬੈਠਾ, ਕਹਿੰਦੇ ਸੁਖਮਨੀ ਸਾਹਿਬ ਚੋਂ ਕਹਿੰਦੇ ਨੇ ਜੇ ਪਿੰਗਲ ਪਰਬਤ ਉਹ ਪਰਬਤ ਤੇ ਚੜ੍ਹਨਾ ਚਾਹੁੰਦਾ ਤਾਂ ਉਹ ਕੀ ਕਰੇ? ਉਹ ਸਤਿਗੁਰ ਦੀ ਓਟ ਲਏ ਮਹਾਰਾਜ ਜੀ ਕਹਿੰਦੇ, ਫਿਰ ਤੇਰੇ ਵਰਗਾ ਚੱਕ ਕੇ ਪਹਾੜ ਚੜਾ ਦਿੰਦਾ, ਪਿੰਗਲਾ ਚੜ੍ਹ ਗਿਆ ਕਿ ਨਾ? ਜੇ ਉਹ ਓਟ ਹੀ ਨਹੀਂ ਲੈਂਦਾ, ਘਾਹ ਕਿਸੇ ਦਾ ਸਹਾਰਾ ਹੀ ਨਹੀਂ ਲੈਂਦਾ, ਉੱਤੇ ਚੜ੍ਹਦਾ ਹੀ ਨਹੀਂ, ਉਹ ਥੱਲੇ ਅੜ ਜਾਂਦਾ ਬੰਦੇ ਵਾਂਗੂ। ਇਹ ਨਹੀਂ ਹੁੰਦਾ ਜਿਹੜਾ ਹੋ ਗਿਆ, ਮਤਲਬ ਹੋ ਗਿਆ ਨਾ, ਚਾਹੇ ਪਾਪ ਆ ਚਾਹੇ ਪੁੰਨ ਆ, ਜਿਹੜਾ ਪਾਪ ਕਰਤਾ ਤੈਂ ਉਹਦਾ ਤੈਨੂੰ ਮਾੜਾ ਫਲ ਨਹੀਂ ਮਿਲਣਾ, ਕਿਉਂਕਿ ਨਾਦਾਨ ਦੇ ਵਿੱਚ ਕਈ ਵਾਰੀ ਕੀੜਾ ਮਕੌੜਾ ਆਪਣੇ ਥੱਲੇ ਆਉਂਦਾ। ਜੇ ਆਪਾਂ ਕਹੀਏ ਵੀ ਇਹ ਪਾਪ ਕਰਤਾ, ਹੁਣ ਕੀ ਕਰੀਏ, ਅਚਾਨਕ ਹੋ ਗਿਆ, ਜਿਵੇਂ ਐਕਸੀਡੈਂਟ ਆ, ਉਹਦਾ ਕੋਈ ਮਤਲਬ ਹੀ ਨਹੀਂ ਗਾ, ਉਹਦੀ ਸਜ਼ਾ ਨਹੀਂ ਐਕਸੀਡੈਂਟ ਦੀ। ਐਕਸੀਡੈਂਟ ਦਾ ਫੁੱਲ ਫਾਰਮ ਆ ਅਚਾਨਕ ਪਾਵਾ ਘਟਨਾ, ਉਹਦਾ ਤੂੰ ਕੀ ਕਰੇਗਾ? ਤੇ ਜਦੋਂ ਜੱਜ ਦੇ ਮੂਹਰੇ ਆਪਣਾ ਪੇਸ਼ੀ ਹੋਈ, ਉੱਥੇ ਉਹਨਾਂ ਨੇ ਕਿਹਾ ਵੀ ਐਕਸੀਡੈਂਟ ਹੋਇਆ। ਉਹ ਜੱਜ ਆ ਜਿਹੜਾ ਉਹ ਸਸਪੈਂਸ ਵਿੱਚ ਪੈ ਗਿਆ ਵੀ ਹੁਣ ਸਜ਼ਾ ਕਿਹਨੂੰ ਦੇਵਾਂ, ਦੋਸ਼ੀ ਕੋਈ ਨਹੀਂ। ਉਹ ਕਹਿੰਦਾ ਜੀ ਇਹ ਗਲਤ ਆਉਂਦਾ ਜੀ, ਉਹ ਕਹਿੰਦਾ ਜੀ ਇਹ ਗਲਤ ਆਉਂਦਾ ਜੀ, ਫਿਰ ਝੂਠਾ ਕਿਹੜਾ ਹੋਇਆ, ਸੱਚਾ ਕਿਹੜਾ ਹੋਇਆ? ਉਹ ਫਿਰ ਅਚਾਨਕ ਵਿੱਚ ਪਾ ਕੇ ਖਾਤੇ ਦੇ ਉਹਦੇ ਜੋ ਵੀ ਆ ਜੱਜ ਦੇ ਆਉਂਦਾ, ਉਹਨੂੰ ਉਹ ਨਿਬੇੜੇ ਨਿਬੇੜ ਦਿੰਦਾ। ਕਿਵੇਂ ਨਿਬੇੜਦਾ? ਕਿ ਜਿਹਦਾ ਨੁਕਸਾਨ ਆ ਭਾਈ ਉਹ ਉਹਨੂੰ ਦੇ ਦਿਓ ਨਾ। ਇਹੀ ਉਹ ਇਹੀ ਸ਼ਨੀਦੇਵ ਦਾ ਹੈ ਭਾਈ। ਉਹਨਾਂ ਨੂੰ ਭੋਲੇਨਾਥ ਨੇ ਵਰਦਾਨ ਪਿੱਤਰਾਂ ਦਾ ਦਿੱਤਾ, ਵੱਡਾ ਬਣਾਇਆ। ਉਹ ਸਾਰਿਆਂ ਨੂੰ ਉਹਨਾਂ ਨੇ ਦੇਖਿਆ ਚੈੱਕ ਕਰਕੇ ਵੀ ਮੇਰੇ ਕੋਲ ਵੀ ਇਹ ਸ਼ਕਤੀ ਹੈਗੀ ਆ ਕਿ ਮੈਂ ਸਿਰ ਤੋਂ ਚੱਲੂਗਾ, ਛਾਤੀ ਤੇ, ਫਿਰ ਪਿੰਜਣੀਆਂ ਤੇ, ਇਹ ਐਂ ਫਿਰ ਸ਼ਨੀਦੇਵ ਸ਼ਾਂਤੀ ਹੁੰਦੇ ਨੇ। ਜਿਵੇਂ ਕੁੰਭ ਰਾਸ਼ੀ ਦੇ ਵਿੱਚੋਂ ਹੁਣ ਨਿਕਲੇ ਨੇ, ਇਹਨਾਂ ਨੇ ਕੁੰਭ ਰਾਸ਼ੀ ਆ ਜਿਹੜੀ, ਜਦੋਂ ਆਪਾਂ ਜਾਂਦੇ ਆ ਤੇ ਜਿਹੜਾ ਘਰੋਂ ਜਾਂਦਾ ਉਹਨੂੰ ਵੀ ਹੁੰਦਾ ਵੀ ਮੈਂ ਦੇ ਕੇ ਜਾਵਾਂ, ਤੇ ਜਿਹੜਾ ਘਰ ਆਇਆ ਹੁੰਦਾ ਉਹਨੂੰ ਵੀ ਹੁੰਦਾ ਵੀ ਮੈਨੂੰ ਕੋਈ ਗਿਫਟ ਦੇ ਕੇ ਜਾਊ, ਹਨਾ। ਇਹ ਇੱਕ ਦੁਨੀਆ ਦੀ ਰੀਤੀ ਰਿਵਾਜ ਆ, ਇਹ ਐ ਨਹੀਂ ਹੈਗਾ ਜੋ ਕਰਤਾ ਤਾਂ ਕੋਈ ਗੱਲ ਨਹੀਂ ਹੈ ਨਾ, ਉਹ ਨਹੀਂ ਹੈ। ਤੇ ਗਾਹਾਂ ਨੂੰ ਦੇਖ ਕੇ ਚੱਲਣਾ ਵੀ ਇਹ ਕਿਵੇਂ ਕੰਟਰੋਲ ਹੁੰਦੀ ਆ ਚੀਜ਼, ਹਨਾ।